ਪੜਦੇ ਕਲੀਮ ਖਾ ਕੇ ਵੀ ਉਹਨਾਂ ਤੂੰ ਫੀਮ ਮੁੰਡਾ ਵੀ ਐ ਸ਼ਕੀਨ। ਖੜ ਜਾ ਓਏ ਤੂੰ ਗੱਡੀ ਵਾਲਿਆ, ਤੇਰੀ ਇਹ ਗੱਡੀ ਆਊਗੀ ਸਪੈਸ਼ਲ। ਲੈ ਦਈ ਨਾ ਦਈ, ਅਸੀਂ ਮੁੜ ਕੇ ਨਹੀਂ ਤੇਰੇ ਬੋਕ ਤੇ ਆਉਂਦੇ। ਜੇ ਮੇਰੀ ਮਿਹਨਤ ਬਗੇ ਜਾਵੇ, ਹੋਰ ਬਕਿਆ ਜੀ ਕੋਈ ਗੱਲ ਨਹੀਂ। ਪੂਰਾ 2 ਲੱਖ ਦਾ ਵੇਚਤਾ, ਬਸ ਚੁੱਪ ਕਰ ਜਾ। ਇਹ ਸਲੀਮ, ਇਹ ਸਲੀਮ ਰੋੜਾਂ ਵਾਲੀ ਦਾ ਅੱਜ ਜਿੱਤ ਪ੍ਰਾਪਤ ਕੀਤੀ ਸਲੀਮ ਨੇ।
ਬੱਕਰਾ ਲਿਆਈ ਬਾਬੇ।
ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ ਤੇਰਾ ਨੌ। ਇਹ ਸਲੀਮ ਜਿਹਨੇ ਨਾਂ ਰੋਸ਼ਨ ਕੀਤਾ ਅੱਜ ਕਾਲੇ ਕੀ ਮੰਡੀ ਦੇ ਵਿੱਚ।
ਲੱਖੇ ਨੂੰ ਠਾ।
ਇਹ ਬੱਕਰਾ ਬਾਈ ਨੇ ਲਿਆ, ਤੇਰਾ ਜਮੀ ਨਾ ਦੀ 190 ਦਾ ਬੱਕਰਾ ਵੇਚਤਾ ਤੇਰਾ। ਚੱਕ।
ਠੀਕ ਆ ਯਾਰ।
ਹੁਣ ਪੰਚਾਇਤ ਦੀ ਨਾ ਧੱਕ ਰੱਖ ਲੈ। ਨਾ ਨਾ ਨਾ, ਦੋ ਵੀਹ ਦਾ ਨਹੀਂ ਵਿਕਣਾ। 185 ਲਾਇਆ।
85 ਤੋਂ 86 ਨਹੀਂ ਕਰਨਾ ਜੀ।
ਐ ਤਾਂ
ਹਾਂ।
ਐ ਨਹੀਂ ਗੱਲ ਬਣਨੀ ਯਾਰ, ਉਹਨੂੰ ਕਿਸੇ ਲੋਟ ਨਾ। ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਨੀ ਹੁੰਦੀ। ਐ ਨਹੀਂ, ਸੱਟ ਤਾਂ ਮੈਨੂੰ ਮਾਰਨੀ ਪਊ।
ਦੇਖ ਬਾਈ, ਹਾਂ, ਅੜੀ ਤੇ ਨਹੀਂ ਕੰਮ ਹੋਣਾ।
ਨਾ ਐ ਆੜੀ ਤੇ ਨਹੀਂ ਕੰਮ ਹੁੰਦਾ।
ਉਹ ਦਿੰਦੇ ਨਹੀਂ ਦਿੰਦੇ ਰਾਜੂ ਯਾਰ, ਕੋਈ ਧੱਕਾ ਕਰੀ ਬਿਨਾਂ।
ਨਾ ਦੰਦੇ ਨੇ ਵਿਚਾਰੇ। ਬਾਈ ਉਰੇ ਆ, ਦਾੜੀ ਨਾ ਖੁਰਕ ਵੀਰੇ, ਗੱਲ ਕਰ ਰਹੇ ਨਾ ਗੜ ਕੇ ਨਾ ਤੇਰਾ ਮਾਲ ਹੈ। 1,85,000 ਲਾਇਆ ਤੈਨੂੰ, 1,85,000। ਇਹ ਕਹਿੰਦਾ ਮੇਰੇ ਇੱਕ ਦਮ ਨਹੀਂ, ਇਮਾਨਦਾਰੀ ਦੀ ਬਾਤ ਹੈ। ਕਹਿੰਦਾ ਰਾਜੂ ਤੇਰੀ ਗੱਲ ਤੇ ਫੁੱਲ ਚੜਾਉਣੇ ਜਿਹੜੇ ਰੁਪਈਏ ਲਾਤੇ। 1.85 ਦੇ ਆਪਾਂ ਦੋ ਲਏ ਨੇ, ਕਿੱਡੇ ਕਿੱਡੇ ਸ਼ੇਰਾਂ ਵਰਗੇ ਮੈਂ ਹੀ ਲੈ ਕੇ ਦਿੱਤੇ ਨੇ ਨਾ। ਮੈਂ ਵੀ ਰਿਜਾ ਤਾਂ ਤੁਸੀਂ ਨੇ ਆਪ ਵੀ ਰੱਜ ਲਏ, ਅਗਲਾ ਵੀ ਰੱਜ ਲਿਆ, ਆਪ ਹੀ ਲਏ ਨੇ।
ਤੂੰ ਆ ਵੀ ਲੈਣੀ।
ਮੈਂ ਵੀਰੇ ਪੈਸੇ ਤਾਂ ਨੇ ਬਹੁਤ ਸਾਹ ਭਰੀਆਂ ਗੱਲਾਂ ਨੇ, ਤੇਰੀ ਮਰਜ਼ੀ ਹੈ ਦੇ ਦੇ।
ਬਹੁਤ ਪੈਸੇ ਨੇ।
ਨਹੀਂ, ਤੂੰ ਕੀ ਕਹਿੰਦਾ ਬਾਈ? 2.20 ਦਾ ਦੇ ਦਾਂਗੇ, ਲਾਸਟ ਆ ਬਸ।
ਇਹ ਜਾਂਦੇ ਨੇ ਹੁਣ ਗੱਡੀ 'ਚ ਮਾਲ ਲੱਦ ਕੇ, ਕਿਉਂ ਰੋਡਾਂ ਨਹੀਂ ਜਾਣੇ, ਦਿਨ ਸ਼ਬਦ ਨੂੰ ਪਹੁੰਚਣਗੇ।
ਠੀਕ ਆ ਯਾਰ, ਪੈਸੇ ਤਾਂ ਬਹੁਤ ਲੱਗ ਗਏ, ਪੈਸੇ ਤਾਂ ਬਹੁਤ ਲੱਗ ਗਏ।
ਹੈਂ, ਰੁਪਈਏ ਬਹੁਤ ਲੱਗੇ, ਪੰਚਾਇਤ ਹੀ ਨਹੀਂ ਮੋੜਿਆ ਕਰਦੇ।
ਉਹ ਹੁਣ ਤਾਂ ਬਹੁਤ ਥੱਲੇ ਆ
ਅੱਠ ਅੱਠ
ਵਾਰ ਵਾਰ ਬਾਬਾ ਇੱਕ ਗੱਲ ਦੱਸਾਂ, ਵਾਰ ਵਾਰ ਸਾਡੇ ਕੋਲ ਆ ਲੋ ਇੱਕ ਮਿੰਟ ਮੇਰੇ ਵੀਰ, ਇੱਕ
ਗਿਆ। ਤੁਸੀਂ ਦੇਖੋ, 70 ਤੁਸੀਂ ਲਾਇਆ ਤੜਕੇ ਫੋਨ ਤੇ, 30
ਮੈਂ ਲਾਇਆ, ਮੈਂ ਲਾਇਆ।
ਗੱਲ ਚੁੱਪ।
ਵਧੇ, ਤੁਸੀਂ 15 ਹੀ ਵਧੇ ਹੈਗੇ।
ਮੇਰੇ ਵੀਰ, ਇੱਕ ਗੱਲ ਦੱਸਾਂ, ਕੋਈ ਗੁੱਸੇ ਵਾਲੀ ਗੱਲ
ਇਹਨਾਂ ਨੇ ਵੀ ਯਾਰ ਖਰਚਾ ਪਊਗਾ ਅੱਗੇ।
ਖਰਚਾ ਤਾਂ ਸਾਰਿਆਂ ਨੂੰ ਹੀ ਪੈਣਾ ਯਾਰ।
ਨਹੀਂ ਹੈ। ਸਾਡੇ ਪੁੱਗ ਦਾ ਲੈ ਅਸੀਂ 1,85,000 ਰੁਪਏ ਨੂੰ 86,000 ਰੁਪਏ ਨਹੀਂ ਲਾਣਾ। ਰਾਜੂ, ਜੇ ਬੱਕਰਾ ਚੱਲਦਾ ਹੈ ਤਾਂ ਲੈਵੇ, ਨਹੀਂ ਤਾਂ ਅਸੀਂ ਚੱਲੇ।
ਇਹਦੇ ਲਵੇ ਤਾਂ ਤੇਰੇ ਬੱਕਰੇ 100 ਕਹੇ ਨਾ, ਮੈਂ ਹੱਥ ਨੂੰ 100 ਪਹੁੰਚਾ ਦੂੰਗਾ।
ਦੋ ਟੱਪਿਆਂ ਦੀ ਗੱਲ ਖਤਮ ਹੈ
ਪਰੇ ਤੋਂ ਪਰੇ ਪਏ ਆ,
ਗਾਹਕ ਬਣਾਈਦਾ।
ਯਾਰ, ਲੰਬੀ ਚੌੜੀ ਕੋਈ ਗੱਲ ਨਹੀਂ ਹੈ ਯਾਰ।
ਪਰੇ ਤੋਂ ਪਰੇ ਪਏ ਆ ਜੀ ਬੱਕਰੇ ਦਾ।
ਸਲੀਮ ਦਾ ਨਾਂ ਚੱਲਦਾ ਜਰੋੜਾਂ ਵਾਲੀ ਦੇ ਵਿੱਚ।
ਬੱਕਰੇ ਤਾਂ ਤਾਂ ਤੋਂ ਤਾਂ ਪਏ ਆ, ਥੱਲੇ ਤੋਂ ਥੱਲੇ ਪਏ ਆ।
ਯਾਰ ਉਹ ਤਾਂ ਤੋਂ ਤਾਂ ਪਏ ਤੇ ਨਹੀਂ ਯਾਰ।
ਆ ਕੁਛ ਨਹੀਂ, ਐਡੇ ਐਡੇ ਸ਼ੇਰਾਂ ਵਰਗੇ
ਆਪਾਂ ਪੁੱਗ ਨੂੰ ਦੇਣਾ ਆਪਦਾ ਯਾਰ।
ਭਾਈ, ਇਦੋਂ ਵੀ ਤਕੜੇ ਤਕੜੇ ਬੋਕ ਦੇ ਘਰੇ ਖੜੇ ਨੇ। ਇਹ ਵੀ ਤਾਂ ਦੋ ਦੋ ਦੇ ਵੇਚਦੇ ਹੀ ਐ। ਤੇਰਾ ਉਦੋਂ ਵੀ ਫੇਰ ਵੀ ਹੌਲਾ ਜੇ ਸੇਵਾ ਕਰਨੀ।
ਵੀਡੀਓ ਵੀਡੀਓ ਵੀਡੀਓ।
ਹੁਣ ਉਹ ਤਾਂ ਨਹੀਂ ਵੱਧਦਾ, ਮੈਂ ਕੀ ਕਰਾਂ? ਮੈਂ ਤੈਨੂੰ ਕਿਹਾ ਸੀ ਵੀ ਤੂੰ ਮੇਰੀ ਗੱਲ ਤੇ ਮਾੜਾ ਜਿਹਾ ਫੁੱਲ ਚਾੜ ਦੇ। ਕਹਿੰਦਾ ਤੈਂ ਲਾਤਾ 1.85 ਸਾਡੇ ਉੱਤੋਂ ਦੀ, ਜੇ 1.85 ਦਾ ਦਿੰਦਾ ਕਹਿੰਦਾ ਲੈ ਜੀ।
ਲਾਸਟ ਅਸੀਂ ਜਾਣ ਲੱਗੇ ਹੁਣ।
ਕੋਈ ਨਹੀਂ, ਚੱਲਦੇ ਆ। ਉਹ ਤੈਂ ਕੀ ਕਰੀ, ਉਹ ਚੋਰਾਂ ਤੇ ਮੋਰ ਪੈ ਗਿਆ। ਤੂੰ ਤਾਂ ਕਹਿੰਦਾ ਅਸੀਂ ਇਕੱਠੇ ਹੀ ਆ।
ਨਾ ਯਾਰ,
ਉਹ ਤਾਂ ਥੋੜੀ ਗੱਲ ਹੈ ਦੋਨਾਂ ਦੀ।
ਜਾਣਾ ਤਾਂ ਸਭ ਨੇ।
ਨਹੀਂ ਆਏ ਕੀ ਲੈਣਾ ਫਿਰ, ਜੇ ਜਾਣ ਵਾਲੀ ਗੱਲ ਹੀ ਕਹੀ ਜਾਂਦਾ ਜਾਣਾ ਹੈ।
ਆ ਦੇ ਆ ਕਹਿੰਦਾ ਕੰਮ ਇਕੱਠਾ ਹੀ ਹੈ ਬੱਕਰੀਆਂ ਦਾ। ਤੈਂ ਧੋਖੇ ਨਾਲ ਮੈਂ ਇਹ ਕਹਿੰਦਾ ਉਹ ਤਾਂ ਉਹਨੇ ਲਿਆ, ਮੈਂ ਕਹਿੰਦਾ ਮੈਂ ਤੇਰੇ ਪਿੱਛੇ ਲਿਆ ਉਹਨੇ।
ਇਹ ਗੱਲ ਨਹੀਂ ਕਹੀ ਦੀ ਹੁੰਦੀ ਜੇ ਸੌਦਾ ਲੈਣਾ ਵੀ ਅਸੀਂ ਤਾਂ ਜਾਣਾ ਹੈ।
ਇਕੱਠਾ ਹੀ ਹੈ। ਲੈ ਵੀ ਇਹ ਤਾਂ ਕਹਿੰਦਾ ਇਕੱਠਾ ਹੀ ਕੰਮ ਹੈ।
ਇਹ ਕਹਿ ਲੈ ਮੂੰਹ ਨਾਲ ਯਾਰ, ਤੂੰ ਰਾਜੂ ਕਵਾ ਦੇ ਇੱਕ ਵਾਰੀ।
ਛੱਡ, ਬੱਕਰਾ ਹੀ ਨਹੀਂ ਲਿਆ ਰਾਜੂ, ਤੂੰ ਗੱਲ ਗੱਲ ਚਲ ਆ ਦਵਾ ਦੇ।
ਤੂੰ ਕਵਾ ਦੇ ਇਹ।
ਵੀਰੇ ਗਰੀਬ ਆਦਮੀ 2 ਰੁਪਏ ਦੇ ਚੰਗੇ ਕੰਮ ਤੇ ਨੇ।
ਅਸੀਂ ਕਿਦੋਂ ਕਹਿੰਦੇ ਆ ਮਾਲਕ ਇਹਨਾਂ ਨੂੰ ਹਾਂ ਕਿ ਵਾਧਾ ਕਰੇ,
ਆ ਬਾਈ ਹੁਣ
ਹਾਂ
ਅਸੀਂ ਇਹ ਦਲੀਲ ਨਾਲ ਬੱਕਰਾ ਨਹੀਂ ਦੇਵਾਂਗੇ ਵੀ ਨਾ ਨੀਤ ਰੱਖ ਕੇ ਦੇਣੀ ਹੈ
ਟਾਈਮ ਦੇ ਦੇ ਬੱਕਰਾ ਤੇ ਜਾਣ ਲੱਗੇ।
ਨਾ ਉਹ ਤਾਂ ਮੈਨੂੰ ਪਤਾ,
ਚੀਜ਼।
ਰਾਜੂ ਆ
ਆਪਾਂ ਪਾਲੀ ਦੀ ਨੀਤ ਰੱਖਦੇ ਹੁੰਦੇ।
ਨਾ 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 ਨਾ,
ਮੈਨੂੰ ਸਾਈ ਦਿਓ।
ਸਾਈ ਦਿੱਤੀ ਜਾਂਦਾ ਈ, ਰਾਂਦ ਤੇਰੇ
ਪੈਸੇ ਵੱਟਨੇ ਆ ਯਾਰ,
ਆ ਫੜ ਓਏ, ਛੱਡ ਪਰੇ, ਉਹਨੇ ਅੜੀ ਕਰ ਲਈ, ਤੂੰ ਅੜੀ ਅੜੀ ਤੋੜ ਦੇ।
ਨਾਲ ਪੱਕੀ ਹੈ। ਮੈਂ ਹੁਣ ਤੁਹਾਨੂੰ
ਉਰਾਂ ਆ ਜਾ ਵੀਰੇ। ਆਖਰੀ ਹੁਣ ਮੈਂ ਵੀ ਮੁੰਡਿਆਂ ਨੂੰ ਸਾਡੇ ਨੂੰ ਬੱਕਰੀਆਂ ਲੈ ਕੇ ਦੇਣੀਆਂ ਆਪ ਘਰ ਵਾਸਤੇ ਜਾਂਦੇ ਆ।
ਕੋਈ ਗੱਲ ਨਹੀਂ।
ਇਹ ਆਪਦੀ ਗੱਡੀ ਚ ਮੰਨਦਾ, ਟਾਈਮ ਰਹਿ ਗਿਆ ਥੋੜਾ। ਹੁਣ ਮੈਂ ਤਾਂ ਦੇਖ ਮੰਨਦਾ, ਮੰਨਣੀ ਨਹੀਂ ਮੰਨਣੀ ਨਾ। ਕਿੰਨੇ ਲਾਏ ਨੇ ਤੇ ਮੈਂ ਲਾਏ ਨੇ 1.85 ਲਾਏ।
ਤੂੰ ਲੈਣੇ, ਅਸੀਂ ਕਿੱਥੋਂ ਲੈਣੇ? 185 ਤੋਂ 86 ਨਹੀਂ ਕਰਨਾ ਹੀ।
ਐ ਤਾਂ
ਹਾਂ
ਨਾ ਰਾਜੂ ਹੁਣ ਮੈਂ ਪੈਸੇ ਬਹੁਤ ਲਾ।
ਐ ਨੀ ਗੱਲ ਬਣਨੀ ਯਾਰ, ਉਹਨੂੰ ਕਿਸੇ ਲੋਟ ਨਾ। ਐ ਨੀ ਗੱਲ ਬਣਨੀ, ਐ ਨੀ ਗੱਲ ਬਣਨੀ ਹੁੰਦੀ, ਐ ਨੀ।
ਨਹੀਂ ਕੋਈ ਨਹੀਂ, ਮਾਰਨੀ
ਸੱਟ ਤਾਂ ਮੈਨੂੰ ਮਾਰਨੀ ਪਊ।
ਮਾਰਨੀ ਪਊ ਦੇਖ ਬਾਈ।
ਨਾ ਬਣਾ ਐ ਆੜੀ ਤੇ ਨਹੀਂ ਕੰਮ ਹੁੰਦਾ।
ਹਾਂ, ਅੜੀ ਤੇ ਨਹੀਂ ਕੰਮ ਹੋਣਾ, ਅੜੀ ਤੇ ਨਹੀਂ ਕੰਮ ਹੋਣਾ, ਸੱਟ ਤਾਂ ਵੱਜੂਗੀ।
ਵਕਤੂ ਦੀਆਂ ਗੱਲਾਂ ਛੱਡੋ, ਜੇ ਚੀਜ਼ ਪਸੰਦ ਆ ਤਾਂ 2000 ਵੱਧ ਕੇ ਲੈ ਲਓ।
ਇੱਕ ਸੱਟ ਮਾਰ ਦੇ ਯਾਰ, ਬਣ ਗਿਆ ਠੀਕ ਹੈ, ਨਾ ਬਣ ਗਿਆ ਤਾਂ ਠੀਕ ਹੈ ਕਿ ਨਹੀਂ ਬਾਈ?
ਜੇ ਆਪਣੇ ਪਸੰਦ ਆ 2000 ਵੱਧ ਕੇ ਲੈ ਲਓ, ਨਹੀਂ ਛੱਡ ਪੈਂਦਾ।
ਹਾਂ,
ਆਰਾ ਕਰ ਬਾਈ ਓਏ, ਦੇਣਾ ਦੇਈ, ਨਹੀਂ ਦੇਣਾ ਜਮੀ ਨਾ ਦੇਈ।
ਇੱਕ ਵੀ ਛੱਟ ਮਾਰ ਦੇ ਰਾਜੂ, ਪੱਕੀ ਦੇਣਾ ਉਹ ਦੇ ਦੂ ਬਾਈ, ਨਹੀਂ
1.90 ਦਾ ਬੱਕਰਾ ਵੇਚਤਾ ਤੇਰਾ, ਚੱਕ।
ਬਸ ਠੀਕ ਆ ਬਾਈ ਯਾਰ, ਉਹ ਰੱਖ ਲੈ ਬਾਈ, ਰੱਖ ਲੈ ਬਾਈ, ਹੁਣ ਰੱਖ ਲੈ,
ਠੀਕ ਆ ਯਾਰ। ਹੁਣ ਪੰਚਾਇਤ ਦੀ ਨਾ ਧੱਕ ਰੱਖ ਲੈ। ਨਾ ਨਾ ਨਾ, 2.20 ਦਾ ਨਹੀਂ ਵਿਕਣਾ, 2.20 ਦਾ ਨਹੀਂ ਵਿਕਣਾ, ਹੁਣ ਤੇਰੀ ਮਰਜ਼ੀ ਹੈ।
ਨਹੀਂ ਰਾਜੂ, ਇੰਨਾ ਧੱਕਾ ਨਹੀਂ, ਇੰਨਾ ਧੱਕਾ ਨਹੀਂ ਯਾਰ।
ਛੱਡ ਦਿਆਂ ਓਏ, ਮੈਨੂੰ ਤਾਂ ਸਾਰੀ ਤੂੰ 2000 2500 ਮਸਾਂ ਦੇਵੇਂਗਾ, ਐਡਾ ਰਿਸਕ ਨਹੀਂ ਹੈ। ਵੀਰੇ ਪੈਸੇ ਦੇ ਜੂਆ, ਬੱਕਰਾ ਲੈ ਜੂ, ਸਾਈ ਦਵਾ ਦੂੰਗਾ।
ਕੋਈ ਚੱਕਰ ਨਹੀਂ,
ਉਹਦਾ ਕੋਈ ਚੱਕਰ ਨਹੀਂ।
ਇਹ ਤੇਰਾ
ਵਧਾਉਣ ਯਾਰ, ਜਿਵੇਂ ਵਧੂਗਾ ਉਵੇਂ ਬੰਦੇ ਨਾਲ ਚੱਲੂਗਾ, ਗੱਲ ਕੀ ਹੈ।
ਉਧਰ ਹੀ ਘੁੰਮ ਕੇ 190 ਲੱਗ ਗਿਆ।
ਯਾਰ ਥੋੜੇ ਰੁਪਈਏ ਲਾ ਤੇ ਇਹ ਮਰਵਾਉਣਾ ਹਾਂ, ਪਰ ਖਾਲਾ ਪਤਾ ਕੀ ਵੀ ਹੋ ਸਕਦਾ ਹੈ।
ਵੇਖ ਲੈ ਓ ਰਾਜੂ, ਦੇਖ ਲੈ ਹੁਣ ਕਮੀ ਪੈਸੇ ਲਾਣ ਵਾਲੀ ਤਾਂ ਕਮੀ ਨਹੀਂ ਛੱਡੀ ਸੀ।
ਆਏ ਤਾਂ
ਕੋਈ ਕਮੀ ਨਹੀਂ, ਮੈਂ ਹੀ ਵਧਾਇਆ
ਨਹੀਂ, ਆਪਾਂ ਲੈਣ ਵੇਚਣ ਵਾਲੇ ਦਾ ਨਹੀਂ ਪਤਾ ਮਿੰਟ ਦਾ, ਇਹਦਾ ਜਾਨਵਰ ਦੀ ਗੱਲ ਛੱਡ ਆ, ਬਸ ਫਿਰ ਸਾਂ ਦੀ ਚੀਜ਼ ਕੋਈ ਵੀ ਹੈ
ਆਪਣੀ ਸਾਹ ਦਾ ਕੀ ਪਤਾ ਕੀ ਬਣ ਜੇ। ਵੀਰੇ ਤੈਨੂੰ ਆਖਰੀ ਕਈ ਵਾਰੀ ਆ ਗਿਆ, ਤੈਂ ਕਦਰ ਕਰ ਕੋ ਬੰਦਿਆਂ ਦੀ ਸਾਡੀ ਵੀ।
ਆ। ਫਿਰ ਤੂੰ ਮੇਰੇ ਮਹਾ ਕੀ ਉਹ ਵੀ ਕਰ, ਠੀਕ ਹੈ ਨਾ? ਇੰਨਾ ਵੀ ਨਹੀਂ ਉਹ
ਐ ਕੀ ਐ ਝੋਟਾ ਹੁਣ ਇਹ।
ਆ ਜਾ ਰਾਜੂ ਯਾਰ, ਹੁਣ ਤੇਰਾ ਮਾਨ ਰੱਖਿਆ ਨਾ ਅਸੀਂ ਤੇ ਹੈ
ਇਹ ਸਲੀਮ ਨੇ ਸਾਡੀ ਰੱਖੀ ਐ। ਇਹ ਰੋਣਾ ਵਾਲੀ ਚੋਂ ਮੁੰਡਾ ਪੂਰਾ ਵਧੀਆ ਮੁੰਡਾ ਹੈ, ਇਮਾਨਦਾਰ ਬੰਦਾ ਇਹ।
ਰੱਖੀ ਹੁਣ ਤੇਰੀ।
ਜਿਹਦੇ ਘਰੇ ਅੱਜ 100 ਬੱਕਰਾ ਮੈਂ ਆਪ ਦੇਖ ਕੇ ਆਖੀ ਰਾਤਾਂ ਮੈਂ ਇਸੇ ਲਈ ਕੱਢਦਾ।
ਮੈਂ ਕਿਹਾ ਅੱਲਾ ਚਾਹੇ ਹਾਂ ਕਿ ਦੁੱਗਣੀ ਤਿੱਗਣੀ ਇਹਨੂੰ ਉਹ ਕਰੇ।
ਹਾਂ, ਉਹਨੇ ਹੀ ਵੇਚਣਾ ਅੱਗੇ।
ਇਹ ਗੱਲ
ਇਹ ਤਾਂ ਕੁਛ ਵੀ ਨਹੀਂ, ਐਡੇ ਐਡੇ ਬੋਕ ਖੜੇ ਨੇ ਇਹਦੇ ਅੰਦਰ ਵਿਚਾਰੇ ਦੇ, ਜਿਹੜੇ ਨਿਰੀ ਲੂੰਗ ਤੇ ਛੋਲੂਆ ਖਾਂਦੇ ਨੇ, ਛੋਲਿਆਂ ਦੀ ਦਾਲ ਖਾਂਦੇ ਨੇ, ਲੌਂਗ ਪੱਤੀ, ਹੋਰ ਕੋਈ ਪਾਉਂਦੇ ਹੀ ਨਹੀਂ।
ਫਿਰ ਚੀਜ਼ ਜੇ ਚੀਜ਼ ਆ ਤਾਂ ਤਾਂ ਹੀ ਆ, ਜੇ ਚੀਜ਼ ਆ ਤਾਂ ਤਾਂ ਹੀ ਆ ਮੁੱਲ, ਠੀਕ ਹੈ ਨਾ?
ਨਹੀਂ ਉਹ ਤੇਰੀ ਮਰਜ਼ੀ ਹੈ ਵੀਰੇ, ਊਂ ਤੇਰੀ ਮਰਜ਼ੀ ਹੈ, ਮਰਜ਼ੀ ਤੇਰੀ ਹੈ।
ਫਿਰ ਇੰਨਾ ਵੀ ਨਾ ਤਾਂ ਇਹਨੂੰ ਇੱਧਰ ਵੀ ਨਾ ਉਹ ਕਰ,
ਹੁਣ ਇਹਨੂੰ ਨਾ ਮਾਰ, ਉਹਨੂੰ ਖਰਚਾ ਵੀ ਪੈਣਾ ਹੈ। ਗੱਡੀ ਦਾ ਖਰਚਾ ਵੀ ਪਊ, ਆ ਕੇ ਲੈ ਕੇ ਜਾਓ।
ਤੂੰ ਇੱਧਰ ਵੀ ਨਾ ਨਾ ਮਾਰ।
ਅਜੇ ਇੱਧਰ ਮਰਦੇ ਵੇਖੇ।
ਪੜਦੇ ਕਲੀਮ ਖਾ ਕੇ ਵੀ ਉਹਨਾਂ ਤੂੰ ਫੀਮ।
ਖਾ ਬਾਈ ਹੁਣ ਯਾਰ।
ਘਰ ਮੁੰਡਾ ਵੀ ਐ ਸ਼ਕੀਨ। ਖੜ ਜਾ ਓਏ ਤੂੰ ਗੱਡੀ ਵਾਲਿਆ, ਤੇਰੀ ਇਹ ਗੱਡੀ ਆਊਗੀ ਸਪੈਸ਼ਲ। ਲੈ ਦਈ ਨਾ ਦਈ, ਅਸੀਂ ਮੁੜ ਕੇ ਨਹੀਂ ਤੇਰੇ ਬੋਕ ਤੇ ਆਉਂਦੇ। ਜੇ ਮੇਰੀ ਮਿਹਨਤ ਬਗੇ ਜਾਵੇ, ਹੋਰ ਬਕਿਆ ਦੀ ਕੋਈ ਗੱਲ ਨਹੀਂ। ਪੂਰਾ 2 ਲੱਖ ਦਾ ਵੇਚਤਾ, ਬਸ ਚੁੱਪ ਕਰ ਜਾ। ਇਹ ਸਲੀਮ, ਇਹ ਸਲੀਮ, ਇਹ ਸਲੀਮ ਰੋੜਾਂ ਵਾਲੀ ਦਾ ਅੱਜ ਜਿੱਤ ਪ੍ਰਾਪਤ ਕੀਤੀ ਸਲੀਮ ਜੀ ਨੇ।
ਓ ਰਾਜੂ, ਨੱਚੋ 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 ਨੱਚੋ। ਬੱਕਰਾ ਲਿਆਈ ਬਾਬੇ।
ਇਹ ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ, ਬੱਕਰਾ ਲਿਆ ਖੋਲ ਕੇ, ਤੇਰਾ ਨੌ
ਮੜਾ।
ਸਲੀਮ ਦਾ। ਇਹ ਸਲੀਮ ਜਿਹਨੇ ਨਾਂ ਰੋਸ਼ਨ ਕੀਤਾ ਅੱਜ ਕਾਲੇ ਕੀ ਮੰਡੀ ਦੇ ਵਿੱਚ।
ਮਾੜਾ ਜਿਹਾ
ਉਹ ਲੱਖੇ ਨੂੰ ਠਾ।
ਇਹ ਬੱਕਰਾ ਬਾਈ ਨੇ ਲਿਆ।
ਮਾੜਾ ਬਾਈ।
ਉਹ ਸਾਡੇ ਤਾਂ ਵਾਲੇ ਬੰਦਿਆਂ ਨੂੰ ਵੀ ਲੈ ਲਈ ਵਿੱਚ, ਕੋਈ ਗੱਲ ਨਹੀਂ। ਤਾਂ ਵਾਲੇ ਬੰਦੇ
ਅੱਜ ਇਹਨੇ ਬਾਈ ਨੇ 2.5 ਲੱਖ ਦਾ ਬੱਕਰਾ ਖਰੀਦਤਾ। ਸਿਰਾ।
ਕੱਦ ਕਿੰਨਾ ਹੋਊ?
ਬਹੁਤ ਕਰਦਾ ਜੀ।
ਗਿਣਿਆ ਹੀ ਨਹੀਂਗਾ।
44 ਇੰਚ, 44 ਇੰਚ ਮਿਣਿਆ ਹੋਇਆ। 4 ਤੇ 40 ਮੇਰਾ ਮਿਣਿਆ ਹੋਇਆ। 4 ਤੇ 40 ਮਿਣਿਆ ਹੋਇਆ।
ਤੇ ਮੱਥਾ ਮੁੱਥਾ ਦੱਸ ਦੇ।
ਖਿੱਚ ਕੇ ਪੂਰਾ 44 ਹੋ ਜੂ। ਖਿੱਚ ਕੇ ਤਾਂ ਹੋ ਵੀ ਜਾਊ 40।
ਕੱਢ ਦੋ।
ਹਾਈਟ ਨਹੀਂ ਦੱਸਣੀ ਹੈ ਨਾ। ਫਿਰ ਮੇਰਾ ਬਾਈ ਆ ਗਿਆ ਛੋਟਾ। ਖਾਣ ਦੂਰੇ ਦਾ ਬਾਹ ਮਰਿਆਗਾ। ਆ ਬਾਈ, ਰੌਲਾ ਨਾ ਪਾਓ।
ਰਾਜੂ ਆਈ ਨੂੰ।
ਜੋ ਕਿ ਸਾਡੇ ਮੋਟੂ ਜੀ ਬਾਈ ਦੇ ਨਾਲ ਰਹਿੰਦੇ ਨੇ, ਸਾਡਾ ਬਾਈ ਖਾਲਦ ਜੀ ਤੇ ਮੋਟੂ ਦੇ ਵੀ ਅੱਜ ਅਸੀਂ ਬਹੁਤ ਮਾਨ ਸਤਿਕਾਰ ਇੱਜ਼ਤ ਕਰੀਏ।
ਇਸ ਆ ਖਾਲਦ ਬਾਈ ਨੇ ਸਾਨੂੰ ਵੀ ਬੱਕਰੇ ਬਹੁਤ ਦਵਾਏ ਨੇ।
ਇਹ ਖਾਲਦ ਬਾਈ ਤੇ ਇੱਕ ਮੇਰਾ ਮੋਟੂ ਬਾਈ ਜੱਗਾ ਜਾਤੀ ਵਾਲੀਆ ਤੇ ਚੌਥੇ ਨੰਬਰ ਤੇ ਤੁਹਾਡਾ ਭਰਾ ਛੋਟਾ ਵੀਰ ਰਾਜੂ। ਨਹੀਂ, ਪਹਿਲਾ ਨੰਬਰ ਮੈਂ ਨਹੀਂ ਕਹਿੰਦਾ।
ਪਹਿਲੇ ਨੰਬਰ ਤੇ ਰਾਜੂ, ਰਾਜੂ ਦਿੜਬਾ ਪਹਿਲੇ ਨੰਬਰ ਤੇ।
ਮੈਂ ਐਡਾ ਨਾਂ ਨਹੀਂ ਲੈਂਦਾ ਮੇਰਾ ਕਿ ਅਸੀਂ ਜਿੰਨੇ ਮਾਲ ਬਾਹਰ ਭੇਜਣ ਵਾਲੇ, ਅਸੀਂ ਚਾਰ ਹੀ ਨਿਸ਼ਾਨ ਆਉਣੇ। ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਕੋਈ ਬੰਦਾ ਚੰਗੀ ਬੱਕਰੀ ਦਾ ਤੇ ਚੰਗੇ ਬੋਕ ਦਾ। ਅਸੀਂ ਭੇਜਾਂਗੇ ਬਾਹਰਲੇ ਮੁਲਕਾਂ, ਸਟੇਟਾਂ ਤੇ ਜਹਾਜ਼ਾਂ 'ਚ ਵੀ ਅਸੀਂ ਚਾੜਦੇ ਹਾਂ। ਅਸੀਂ ਜੱਗਰ ਹੋਣਾ ਨਹੀਂ ਚਾਹੁੰਦੇ ਤੇ ਰੱਬ ਨੇ ਸਾਨੂੰ ਬਹੁਤ ਕੁਝ। ਧੰਨਵਾਦ, ਸਤਿ ਸ਼੍ਰੀ ਅਕਾਲ। ਹਾਂਜੀ।
ਰਾਜੂ, ਹੁਣ ਉਹ ਰਾਜਾ।
ਰੋੜਾਂ ਵਾਲੀ ਤੂੰ ਵਾਲੀਆਂ ਵਾਲਾ ਘਰੇ ਤਾਂ ਜਾਂਦੇ ਹੀ ਨਹੀਂ ਮੈਂ। ਆਵੇ ਸਲਮ ਹਾਂ ਜੀ, ਆ ਜਾਓ।
ਖੜ ਜਾ, ਖੜ ਜਾ, ਖੜ ਜਾ ਬਈ ਵਿਜੇ, ਖੜ।
ਖੜਦਾ ਕੰਨ ਇੱਧਰ ਹੋ ਜਾ। ਵੀਡੀਓ ਬਣਾਉਣੀ ਹੈ, ਫੋਟੋ ਲਾਉਣੀ ਹੈ?
ਫੋਟੋ ਲਾਣਾ ਬਈ।